ਅਕਲ ਦੀ ਥੋੜ ਹੁੰਦੀ ਹੈ। ਜਾਣੀ ਉਸ ਸੰਘਰਸ਼ ਦੀ ਲੋੜ ਦੇ ਵਿੱਚੋਂ 23 ਫਰਵਰੀ ਤੋਂ ਲਗਾਤਾਰ ਇਸ ਮੋਰਚੇ ਦੇ ਵਿੱਚ ਆਪਣੀ ਹਾਜ਼ਰੀ ਭਰ ਰਹੇ ਸੰਘਰਸ਼ੀ ਲੋਕੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਮੇਂ ਦੀ ਸਰਕਾਰ ਸਾਡੇ ਖੇਤੀਬਾੜੀ ਸੈਕਟਰ ਪ੍ਰਤੀ ਕਿਸ ਤਰ੍ਹਾਂ ਦੀਆਂ ਨੀਤੀਆਂ ਪਾਲਿਸੀਆਂ ਅਮਲ ਦੇ ਵਿੱਚ ਲੈ ਕੇ ਆ ਰਹੀ ਹੈ, ਜਿਹਦੇ ਵਿਰੋਧ ਦੇ ਵਿੱਚ ਆਪਾਂ ਬਾਰਡਰਾਂ ਦੇ ਉੱਤੇ ਸੰਘਰਸ਼ ਦੇ ਮੈਦਾਨ ਵਿੱਚ ਹਾਂ। ਸਾਡੇ ਲਗਾਤਾਰ ਅਥਾਹ ਮਿਹਨਤਾਂ ਕਰਨ ਦੇ ਬਾਵਜੂਦ ਅਸੀਂ ਆਪਣੀਆਂ ਜ਼ਿੰਦਗੀਆਂ ਸੁਖਾਲੀਆਂ ਨਹੀਂ ਕਰ ਸਕੇ। ਅਸੀਂ ਇੰਨਾ ਅਨਾਜ ਪੈਦਾ ਕੀਤਾ ਹੈ ਕਿ ਸਰਕਾਰਾਂ ਕੋਲ ਸਾਂਭਣ ਵਾਸਤੇ ਥਾਂ ਨਹੀਂ। ਇਹਦੇ ਇਵਜ਼ ਦੇ ਵਿੱਚ ਸਾਨੂੰ ਮਿਲੇ ਆ ਕਰਜ਼ੇ, ਸਾਨੂੰ ਮਿਲੀਆਂ ਖੁਦਕੁਸ਼ੀਆਂ ਤੇ ਸਾਨੂੰ ਮਿਲੀਆਂ ਵੱਡੀ ਪੱਧਰ ਤੇ ਉਹ ਨਾਮੁਰਾਦ ਬਿਮਾਰੀਆਂ ਹਰੇ ਇਨਕਲਾਬ ਦੇ ਤਹਿਤ, ਜਿਨ੍ਹਾਂ ਦਾ ਇਲਾਜ ਸਾਡੀਆਂ ਜੇਬਾਂ ਦੇ ਵਿੱਚ ਨਹੀਂ। ਜਾਣੀ ਅੱਜ ਹਾਲਾਤ ਪੈਦਾ ਕੀਤੇ ਹੋਏ ਆ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ ਕਿ ਮਿਹਨਤ ਕਰਨ ਵਾਲੇ ਲੋਕਾਂ ਨੇ ਜਿੰਨੀ ਮਿਹਨਤ ਕੀਤੀ ਹੈ, ਉਹ ਉਨੀ ਆਪਣੀ ਜ਼ਿੰਦਗੀ ਦੇ ਵਿੱਚ ਖੱਜਲ ਖੁਆਰ ਹੋ ਰਹੇ ਹੈ, ਆਉਣ ਵਾਲੀ ਮੌਤਾਂ ਮਰ ਰਹੇ ਹੈ, ਇਲਾਜ ਖੁਣੋਂ ਮਰ ਰਹੇ ਹੈ, ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਿਹਾ ਹੈ ਤੇ ਵੱਡੀ ਪੱਧਰ ਤੇ ਬੁਰੇ ਹਾਲਾਤ ਹੈ ਮਿਹਨਤ ਕਰਨ ਵਾਲੇ ਲੋਕਾਂ ਦੇ ਪਰਿਵਾਰਾਂ 'ਚ। ਤੇ ਇਸੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ ਉਹਨਾਂ ਵਿਹਲੜ ਲੋਕਾਂ ਵਾਸਤੇ ਉਹ ਸਫਲ ਮੁਨਾਫੇ ਸੁਰੱਖਿਅਤ ਕੀਤੇ ਹੋਏ ਹੈ। ਉਹ ਕੰਮ ਦੇ ਹੱਥ ਨਹੀਂ ਲਾਉਂਦੇ, ਡਲੀ ਨਹੀਂ ਭੰਨਦੇ। ਇਹਦੇ ਬਾਵਜੂਦ ਉਹ ਹਰ ਸਾਲ ਅਰਬਾਂ ਖਰਬਾਂ ਦੇ ਮੁਨਾਫੇ ਸਾਡੇ ਖੇਤੀਬਾੜੀ ਸੈਕਟਰ ਦੇ ਵਿੱਚੋਂ ਬਟੋਰਦੇ ਹੈ। ਆਪਾਂ ਹੱਡੀ ਹੰਢਾਈਆਂ ਗੱਲਾਂ, ਚਾਹੇ ਖੇਤੀ ਮਸ਼ੀਨਰੀ ਦੀ ਗੱਲ ਹੋਵੇ, ਲਾਗਤ ਵਸਤਾਂ ਬਣਾਉਣ ਵਾਲੀਆਂ ਕੰਪਨੀਆਂ ਦੀ ਗੱਲ ਹੋਵੇ, ਖੇਤੀਬਾੜੀ ਸੈਕਟਰ ਦੇ ਵਿੱਚੋਂ ਜਿਹੜੀਆਂ ਵੱਡੀ ਪੱਧਰ ਤੇ ਮੁਨਾਫੇ ਖੱਟ ਚੁੱਕੀਆਂ ਤੇ ਖੱਟ ਰਹੀਆਂ। ਜਾਣੀ ਇਹ ਹਾਲਾਤ ਸਾਡੀ ਕਿਸਮਤ ਦੀ ਦੇਣ ਨਹੀਂ, ਇਹ ਹਾਲਾਤ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੀ ਦੇਣ ਹੈ। ਇਹ ਨੀਤੀਆਂ ਪਾਲਿਸੀਆਂ ਦੇ ਵਿੱਚ ਬਦਲਾਅ ਉਨੀ ਦੇਰ ਤੱਕ ਨਹੀਂ ਆ ਸਕਦੇ ਜਿੰਨੀ ਦੇਰ ਤੱਕ ਅਸੀਂ ਨੀਤੀਆਂ ਪਾਲਿਸੀਆਂ ਦੀ ਸਮਝ ਨਹੀਂ ਰੱਖਦੇ, ਜਿੰਨੀ ਦੇਰ ਤੱਕ ਅਸੀਂ ਆਪਣੇ ਆਹ ਝੰਡੇ ਤੇ ਟੇਕ ਨਹੀਂ ਰੱਖਦੇ, ਆਪਣੀ ਤਾਕਤ ਤੇ ਟੇਕ ਨਹੀਂ ਰੱਖਦੇ, ਜਿੰਨੀ ਦੇਰ ਤੱਕ ਅਸੀਂ ਦੋਸਤ ਤੇ ਦੁਸ਼ਮਣ ਦੀ ਪਹਿਚਾਣ ਨਹੀਂ ਕਰਦੇ।
ਯਾਨੀ ਸਾਡੇ ਦੋਸਤ ਕੌਣ ਹੈ, ਸਾਡੇ ਦੁਸ਼ਮਣ ਕੌਣ ਹੈ, ਜਿੰਨੀ ਦੇਰ ਤੱਕ ਇਹ ਪਰਖ ਦਾ ਨਹੀਂ ਸਾਨੂੰ ਪਤਾ ਲੱਗਦਾ, ਓਨੀ ਦੇਰ ਤੱਕ ਇਸੇ ਤਰ੍ਹਾਂ ਦੇ ਹਾਲਾਤ ਸਾਡੇ ਖੇਤੀਬਾੜੀ ਸੈਕਟਰ ਦੇ ਵਿੱਚ ਰਹਿਣੇ ਆ। ਕੋਈ ਮਰਜ਼ੀ ਸਰਕਾਰ ਚੁਣ ਲਓ, ਜਿਹਨੂੰ ਮਰਜ਼ੀ ਬਿਠਾ ਲਓ, ਇਹ ਹਾਲਾਤ ਇਸੇ ਤਰ੍ਹਾਂ ਰਹਿਣੇ ਆ। ਇਸ ਦਾ ਇੱਕੋ ਇੱਕ ਹੱਲ ਕਿ ਅਸੀਂ ਸਮਝੀਏ ਕਿ ਆਹ ਰਾਜ ਕਰਨ ਵਾਲੇ ਲੋਕ ਜਿਹੜੇ ਸਾਡੇ ਬਣ ਕੇ ਆਉਂਦੇ ਆ, ਸਾਡੇ ਵਰਗੇ ਆ, ਸਾਡੇ ਚੋਂ ਹੈ, ਤੇ ਸਾਡੇ ਨਾਲ ਉਹਨਾਂ ਦੀਆਂ ਸਹੂਲਤਾਂ ਵੱਖਰੀਆਂ, ਰਹਿਣ ਸਹਿਣ ਵੱਖਰਾ ਹੈ, ਇਹਨਾਂ ਦੇ ਵਿੱਦਿਆ ਹਾਸਲ ਕਰਨ ਦੇ ਉਹ ਵੱਖਰੇ ਢੰਗ ਤਰੀਕੇ ਹੈ ਤੇ ਸਾਡੇ ਵੱਖਰੇ ਹੈਗੇ, ਸਾਡੇ ਚੋਂ ਹੈ। ਜਾਣੀ ਇਸ ਕਰਕੇ ਰਾਜ ਕਰਨ ਵਾਲੇ ਲੋਕ ਜਿਹੜੇ ਸਾਡੀਆਂ ਸੱਥਾਂ ਚ ਆਉਂਦੇ ਆ, ਬੇਸ਼ੱਕ ਸਾਡੇ ਵਰਗੇ ਆ, ਇਹ ਸਾਡੇ 'ਚ ਰੰਗ ਵੰਡ ਕੇ ਜਾਂਦੇ ਆ। ਤੁਸੀਂ ਆਹ ਚੋਣਾਂ ਲੰਘੀਆਂ, ਆਪਾਂ ਹਰ 5 ਸਾਲ ਬਾਅਦ ਇਹ ਦਰਦ ਹੰਢਾਉਂਦੇ ਆ ਪੰਜਾਬ ਦੇ ਵਿੱਚ। ਭਰਾ ਦੇ ਨਾਲ ਭਰਾ ਨਹੀਂ ਬੋਲਦਾ 6-6 ਮਹੀਨੇ, ਸਾਲ ਸਾਲ। ਉਹ ਕਹਿੰਦਾ ਵੀ ਇਹਨੇ ਮੇਰੇ ਕਹੇ ਤੋਂ ਵੋਟ ਨਹੀਂ ਪਾਈ, ਉਹ ਕਹਿੰਦਾ ਮੇਰੇ ਕਹੇ ਤੋਂ ਵੋਟ ਨਹੀਂ ਪਾਈ। ਜਾਣੀ ਵੱਡੀ ਪੱਧਰ ਤੇ ਧੜੇਬੰਦੀ ਪੈਦਾ ਕਰਦੇ ਆ, ਉਹਦੇ ਵਿੱਚੋਂ ਆਪਦੇ ਰਾਜ ਪ੍ਰਬੰਧ ਪੱਕੇ ਕਰਦੇ ਆ, ਸਾਡੀਆਂ ਤਾਕਤਾਂ ਨੂੰ ਖੋਰਾ ਲਾਉਂਦੇ ਆ। ਅਸੀਂ ਰੰਗਾਂ ਵਿੱਚ ਵੰਡੇ ਜਾਂਦੇ ਆ, ਜਾਤਾਂ 'ਚ ਵੰਡੇ ਜਾਂਦੇ ਆ, ਧਰਮਾਂ 'ਚ ਵੰਡੇ ਜਾਂਦੇ ਆ, ਸਾਨੂੰ ਆਹ ਰੰਗ ਸਮਾਏ ਹੋਏ ਆ। ਜਾਣੀ ਆਹ ਜਿਹੜੇ ਜਿੱਤ ਕੇ ਗਏ ਆ, ਹੁਣ ਜਦੋਂ ਦਿੱਲੀ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨਗੇ, ਇਹਨਾਂ ਦੀ ਗਿਣਤੀ ਰੰਗਾਂ ਨਾਲ ਨਹੀਂ ਹੁੰਦੀ, ਇਹਨਾਂ ਦੀ ਗਿਣਤੀ ਕੰਪਨੀਆਂ ਦੇ ਨਾਂ ਤੇ ਹੋਊਗੀ। ਉੱਥੇ ਇਹਨਾਂ ਦੀ ਗਿਣਤੀ ਐ ਹੋਊਗੀ ਬਈ ਆਹ ਅਡਾਨੀ ਦੇ ਇੰਨੇ ਆ ਗਏ, ਅੰਬਾਨੀ ਦੇ ਇੰਨੇ ਆ ਗਏ, ਆਹ ਰਿਲਾਇੰਸ ਵਾਲਿਆਂ ਦੇ ਇੰਨੇ ਆ ਗਏ, ਆਹ ਟਾਟੇ ਬਿਰਲੇ ਦੇ ਇੰਨੇ ਆ ਗਏ। ਇਹਨਾਂ ਦੀ ਗਿਣਤੀ ਕੰਪਨੀਆਂ ਦੇ ਨਾਂ ਤੇ ਹੁੰਦੀ ਹੈ, ਕਿਉਂਕਿ ਕੰਪਨੀਆਂ ਫੰਡ ਦਿੰਦੀਆਂ ਚੋਣਾਂ ਲੜਨ ਵਾਸਤੇ। ਕੰਪਨੀਆਂ ਦੇ ਨਾਂ ਤੇ ਇਹਨਾਂ ਦੀ ਗਿਣਤੀ ਹੁੰਦੀ ਹੈ। ਜਿਹਦੇ ਵੱਧ ਜਿੱਤ ਕੇ ਜਾਂਦੇ ਆ, ਉਹ ਵੱਧ ਸਹੂਲਤਾਂ ਮੰਗਦੇ ਆ, ਉਹ ਵੱਧ ਸਾਡੀ ਲੁੱਟ ਕਰਦੇ ਆ, ਸਾਡੀ ਕਿਰਤ ਲੁੱਟਦੇ ਆ। ਓਨੀ ਵੱਧ ਵਿਕਾਸ ਦੇ ਨਾਂ ਤੇ ਸਾਡੇ ਤੇ ਟੈਕਸ ਲੱਗਦੇ ਆ ਤੇ ਵਿਕਾਸ ਦੇ ਨਾਂ ਤੇ ਉਹਨਾਂ ਨੂੰ ਰਿਆਇਤਾਂ ਮਿਲਦੀਆਂ। ਆਹ ਸਾਡੀ ਹਿੰਦੁਸਤਾਨ ਦੀ ਸਰਕਾਰ ਦਾ ਵਿਕਾਸ ਹੈ। ਵਿਕਾਸ ਦੀ ਪਰਿਭਾਸ਼ਾ ਸਿਰਫ ਤੇ ਸਿਰਫ ਆਹ ਨਹੀਂ ਹੈ ਵੀ ਸਾਡੇ ਪਿੰਡਾਂ ਦੇ ਵਿੱਚ ਭਾਈ ਨਾਲੀਆਂ ਪੱਕੀਆਂ ਹੋ ਗਈਆਂ, ਗਲੀਆਂ ਪੱਕੀਆਂ ਹੋ ਗਈਆਂ, ਫਿਰਨੀਆਂ ਪੱਕੀਆਂ ਹੋ ਗਈਆਂ, ਸੜਕਾਂ ਪੱਕੀਆਂ ਹੋ ਗਈਆਂ। ਇਹ ਵਿਕਾਸ ਨਹੀਂ, ਇਹ ਜ਼ਿੰਮੇਵਾਰੀ ਹੈ ਰਾਜ ਕਰਨ ਵਾਲੇ ਲੋਕਾਂ ਦੀ, ਕਿਉਂਕਿ ਅਸੀਂ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਟੈਕਸ ਦਿੰਦੇ ਹਾਂ ਹਰ ਇੱਕ ਚੀਜ਼ ਦੇ ਉੱਤੇ। ਅਥਾਹ ਟੈਕਸ ਹੈ ਪੰਜਾਬ ਦੇ ਵਿੱਚ।
ਭਾਰਤ ਦਾ ਇੱਕੋ ਇੱਕ ਸੂਬਾ ਹੈ ਜਿੱਥੇ ਸਭ ਤੋਂ ਵੱਧ ਟੈਕਸ ਅਦਾ ਕਰਦੇ ਆਪਾਂ। ਇਸ ਕਰਕੇ ਇੰਨਾ ਟੈਕਸ ਦੇਣ ਦੇ ਬਾਵਜੂਦ ਮੋੜਵੇਂ ਰੂਪ ਦੇ ਵਿੱਚ ਸਾਨੂੰ ਕੀ ਦਿੰਦੇ ਐ? ਵਿਕਾਸ ਕਹਿੰਦੇ ਕਿਹਨੂੰ ਐ? ਇਹ ਵਿਕਾਸ ਨਹੀਂ ਗਲੀਆਂ ਨਾਲੀਆਂ ਪੱਕੀਆਂ ਕਰ ਦੇਣਾ, ਸੜਕਾਂ ਪੱਕੀਆਂ ਕਰ ਦੇਣਾ, ਇਹ ਜ਼ਿੰਮੇਵਾਰੀ ਹੈ। ਸਾਡਾ ਪੈਸਾ ਸਾਡੇ ਲੋਕਾਂ ਤੇ ਲੱਗਣਾ ਹੈ। ਵਿਕਾਸ ਹੈ ਕੀ? ਵਿਕਾਸ ਕਹਿੰਦੇ ਕਿਹਨੂੰ ਹੈ? ਵਿਕਾਸ ਉਹ ਹੈ ਭਰਾਵੋ, ਜੇ ਕੋਈ ਕਿਰਤ ਕਰਨ ਵਾਲਾ ਲੋਕ ਮਜ਼ਦੂਰ 2022 ਦੇ ਵਿੱਚ 200 ਰੁਪਏ ਦਿਹਾੜੀ ਤੇ ਜਾਂਦਾ ਸੀ, ਜੇ 2023-24 ਦੇ ਵਿੱਚ ਉਹਦੀ ਦਿਹਾੜੀ ਵੱਧ ਕੇ ਘੱਟੋ ਘੱਟ ਸਮਰਥਨ ਮੁੱਲ ਉਹਦਾ ਵੱਧ ਕੇ 250 ਰੁਪਏ ਹੋ ਗਿਆ, ਉਹਦੀ ਸ਼ੁੱਧ ਆਮਦਨ ਦੇ ਵਿੱਚ ਵਾਧਾ ਹੋ ਗਿਆ, ਉਹਨੂੰ ਵਿਕਾਸ ਕਹਿੰਦੇ ਆ। ਇਹ ਆਮਦਨਾਂ ਦੇ ਵਿੱਚ ਵਾਧੇ ਕਰਦੇ ਆ ਰਾਜ ਕਰਨ ਵਾਲੇ ਲੋਕ, ਕੰਪਨੀਆਂ ਦੇ ਸ਼ੁੱਧ ਮੁਨਾਫੇ ਵਧਾਉਂਦੇ ਆ, ਉਹਨਾਂ ਵਾਸਤੇ ਵਿਕਾਸ ਹੈ, ਸਾਡੇ ਵਾਸਤੇ ਵਿਨਾਸ਼ ਹੈ ਰਾਜ ਕਰਨ ਵਾਲੇ ਲੋਕਾਂ ਨੇ ਲਿਆਂਦਾ ਹੋਇਆ। ਇਸ ਕਰਕੇ ਦੋਸਤ ਤੇ ਦੁਸ਼ਮਣ ਦੀ ਪਹਿਚਾਣ ਕਰਨ ਦੀ ਲੋੜ ਹੈ। ਸਮਾਂ ਮੰਗ ਕਰਦਾ ਹੈ ਅੱਜ ਕਿ ਰਾਜ ਕਰਨ ਵਾਲੇ ਲੋਕ ਡਾਂਗ ਦੇ ਜ਼ੋਰ ਉੱਤੇ ਰਾਜ ਨਹੀਂ ਕਰ ਸਕਦੇ ਸਾਡੇ ਹਿੰਦੁਸਤਾਨ ਤੇ। ਇਹ ਇਤਿਹਾਸ ਹੈ ਆਪਣਾ। ਇਸ ਕਰਕੇ ਭਰਮ ਪਾਇਆ ਸੀ ਮੋਦੀ ਸਰਕਾਰ ਨੇ ਸਾਨੂੰ ਸੜਕਾਂ ਦੇ ਉੱਤੇ ਰੋਕ ਕੇ, ਆਹ ਕੰਧਾਂ ਕੱਢ ਕੇ, ਸਾਡੇ ਤੇ ਬੰਬਾਰੀ ਕਰਕੇ, ਡਰੋਨ ਨਾਲ ਹਮਲੇ ਕਰਕੇ, ਬੰਦੇ ਸ਼ਹੀਦ ਕਰਕੇ, ਲੱਤਾਂ ਬਾਹਾਂ ਤੋੜ ਕੇ, ਵਹੀਕਲ ਨੁਕਸਾਨ ਕੇ, ਇਹ ਭਰਮ ਪਾਲਿਆ ਸੀ ਬਈ ਖੰਡਿਆਲਾਂਗੇ, ਘਰਾਂ ਨੂੰ ਤੁਰ ਜਾਣਗੇ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ। ਆਪਣੀ ਸਮੁੱਚੀ ਲੀਡਰਸ਼ਿਪ ਉਹਨਾਂ ਦਿਨਾਂ ਦੇ ਵਿੱਚ ਸੰਘਰਸ਼ਾਂ ਵਿੱਚ ਬੈਠੀ ਹੈ ਤੇ ਖੜੀ ਹੈ, ਸਥਿਰ ਹੈ, ਜਦੋਂ ਸਿਰ ਕੁਰਕਣ ਦੀ ਵਿਹਲ ਨਹੀਂ ਸੀ। ਅਸੀਂ ਉਹਨਾਂ ਸਾਰੇ ਲੋਕਾਂ ਦੇ ਮੂੰਹ ਬੰਦ ਕੀਤੇ ਆ, ਤੁਸੀਂ ਨੇ, ਤੁਹਾਡੀ ਤਾਕਤ ਨੇ। ਜਿਹੜੇ ਕਹਿੰਦੇ ਹੁੰਦੇ ਕਿ ਦਹਾਕਿਆਂ ਬਾਅਦ ਸੰਘਰਸ਼ ਸ਼ੁਰੂ ਹੁੰਦੇ ਆ, ਦਹਾਕਿਆਂ ਬਾਅਦ ਲਹਿਰਾਂ ਉੱਠਦੀਆਂ, ਸਾਬਤ ਕਰਤਾ ਤੁਹਾਡੀ ਤਾਕਤ ਨੇ ਕਿ ਇਹ 2-3 ਮਹੀਨਿਆਂ ਦੇ ਵਿੱਚ ਵੀ ਸੰਘਰਸ਼ ਖੜੇ ਕੀਤੇ ਜਾ ਸਕਦੇ ਆ। ਆਗੂਆਂ ਦੇ ਮਨ ਸਾਫ਼ ਚਾਹੀਦੇ ਆ, ਨਿੱਜ ਤੋਂ ਉੱਪਰ ਉੱਠੇ ਹੋਣੇ ਚਾਹੀਦੇ ਆ। ਸਮੁੱਚੀ ਲੀਡਰਸ਼ਿਪ, ਸਮੂਹ ਜਥੇਬੰਦੀਆਂ ਦੀ ਲੀਡਰਸ਼ਿਪ ਜਿਹੜੀ ਅੱਜ ਗਰਸੀ ਹੋਈ ਆਪਦੇ ਨਿੱਜ ਪ੍ਰਾਪਤੀ ਵਾਸਤੇ ਤਰ੍ਹਾਂ ਤਰ੍ਹਾਂ ਦੇ ਆਪਦੀਆਂ ਨੀਤੀਆਂ, ਅਖੌਤੀ ਸਿਧਾਂਤਾਂ ਦਾ ਬਹਾਨਾ ਲਾ ਕੇ ਆ ਸਾਡੀ ਲੋਕ ਪੱਖੀ ਤਾਕਤ ਨੂੰ ਵੱਡੀ ਪੱਧਰ ਤੇ ਢਾਹ ਲਾਉਣ ਲੱਗੀਆਂ ਜਿਹੜੀਆਂ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਇਸ ਗੱਲ ਚੋਂ, ਤੁਸੀਂ ਵੀ ਉਹ ਗੱਲ ਫੜੀ ਹੈ, ਤੁਸੀਂ ਉਹ ਗੱਲ ਸਮਝੀ ਹੈ, ਉਹਨਾਂ ਦੇ ਮੂੰਹ ਬੰਦ ਕੀਤੇ ਹੈ ਕਿ ਲੋਕ ਤਾਂ ਲੜਨਾ ਚਾਹੁੰਦੇ ਹੈ, ਲੋਕ ਸੰਘਰਸ਼ ਕਰਨਾ ਚਾਹੁੰਦੇ ਹੈ, ਲੋਕ ਆਪਣਾ ਹੱਕ ਪ੍ਰਾਪਤ ਕਰਨਾ ਚਾਹੁੰਦੇ ਹੈ ਤੇ ਆਗੂ ਸਫਾਂ ਦੀ ਵੱਡੀ ਕਮੀ ਹੈ। ਇਸ ਕਰਕੇ ਡਾਂਗ ਦੇ ਜ਼ੋਰ ਨਾਲ ਰਾਜ ਨਹੀਂ ਕਰ ਸਕਦੀ ਸਰਕਾਰ ਕੋਈ ਹੋਵੇ, ਤੇ ਡਾਂਗ ਦੇ ਜ਼ੋਰ ਨਾਲ ਰਾਜ ਪ੍ਰਬੰਧ ਕਦੇ ਸਥਿਰ ਨਹੀਂ ਰਹਿੰਦੇ, ਕਦੇ ਪੱਕੇ ਨਹੀਂ ਹੁੰਦੇ। ਤੇ ਆਹ ਲੋਕ ਹੁੰਦੇ ਆ, ਰਾਜ ਭਾਗ ਲੋਕ ਚਲਾਉਂਦੇ ਆ, ਤੇ ਲੋਕ ਜਦੋਂ ਆਪਦੀ ਆਈ ਤੇ ਆਉਂਦੇ ਆ, ਉਦੋਂ ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਦੇ ਵਿੱਚ ਵੀ ਬਦਲਾਅ ਆਉਂਦੇ ਆ, ਉਦੋਂ ਕੋਰਟਾਂ ਦੇ ਫੈਸਲੇ ਵੀ ਬਦਲਦੇ ਆ, ਉਦੋਂ ਕੋਰਟਾਂ ਰਾਤਾਂ ਨੂੰ ਵੀ ਲੱਗਦੀਆਂ ਨੇ, ਜਿਹੜੇ ਦਿਨੇ ਨਹੀਂ ਸਾਨੂੰ ਪਛਾਣਦੇ, ਜਦੋਂ ਲੋਕ ਤਾਕਤ ਜੁੜ ਜਾਂਦੀ ਹੈ। ਇਹ ਤੁਹਾਡੀ ਆਪਣੀ ਤਾਕਤ ਹੈ, ਇਹਨੂੰ ਸਥਿਰ ਕਰਨ ਦੀ ਲੋੜ ਹੈ। ਸਾਨੂੰ ਸਾਡਾ ਚੇਤਨਾ ਪੱਧਰ ਹੋਰ ਉੱਚਾ ਚੁੱਕ ਕੇ ਇਹ ਗੱਲ ਪਿੰਡ ਪਿੰਡ ਘਰ ਘਰ ਲੈ ਕੇ ਜਾਣ ਦੀ ਲੋੜ ਹੈ ਕਿ ਜਿਹੜਾ ਭਰਮ ਭੁਲੇਖਾ ਅਸੀਂ ਪਾਲੀ ਬੈਠੇ ਹਾਂ, ਜਿੰਨੀਆਂ ਮਰਜ਼ੀ ਮਿਹਨਤਾਂ ਕਰ ਲਈਏ, ਅਸੀਂ ਇਸ ਤਰ੍ਹਾਂ ਜ਼ਿੰਦਗੀਆਂ ਸੁਖਾਲੀਆਂ ਬਤੀਤ ਨਹੀਂ ਕਰ ਸਕਦੇ। ਜ਼ਿੰਦਗੀਆਂ ਸੁਖਾਲੀਆਂ ਬਤੀਤ ਕਰਨ ਵਾਸਤੇ ਇੱਕੋ ਇੱਕ ਢੰਗ ਤਰੀਕਾ ਹੈ, ਨੀਤੀਆਂ ਪਾਲਿਸੀਆਂ ਦੇ ਵਿੱਚ ਬਦਲਾਅ। ਨੀਤੀਆਂ ਪਾਲਿਸੀਆਂ ਦੇ ਵਿੱਚ ਬਦਲਾਅ ਬਹੁਤ ਵੱਡੀ ਮੰਗ ਹੈ। MSP ਦੀ ਮੰਗ ਤੋਂ ਕਿਤੇ ਵੱਡੀ ਮੰਗ ਹੈ ਨੀਤੀਆਂ ਪਾਲਿਸੀਆਂ ਦੇ ਵਿੱਚ ਬਦਲਾਅ ਵਾਲੀ। ਨੀਤੀਆਂ ਪਾਲਿਸੀਆਂ ਦੇ ਵਿੱਚ ਜਿੰਨੀ ਦੇਰ ਤੱਕ ਬਦਲਾਅ ਨਹੀਂ ਹੁੰਦੇ, ਉਨੀ ਦੇਰ ਤੱਕ ਅਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਜਿੰਨਾ ਮਰਜ਼ੀ ਸਾਨੂੰ ਇਹ ਘੱਟੋ ਘੱਟ ਸਮਰਥਨ ਦੇ ਮੁੱਲ ਵਿੱਚ ਵਾਧਾ ਕਰਨ, ਤੇ ਸਾਡੀਆਂ ਜੇਬਾਂ ਦੇ ਵਿੱਚ ਉਹ ਪ੍ਰੋਫਿਟ ਸਦੀਵੀ ਨਹੀਂ ਰਹਿਣੇ, ਕਿਉਂਕਿ ਵਾਧਾ 6ਵੇਂ ਮਹੀਨੇ ਹੁੰਦਾ ਹੈ ਤੇ ਲੋੜ ਸਾਡੀ ਭਰਾਵੋ ਹਰ ਰੋਜ਼ ਹੁੰਦੀ ਹੈ। ਅਸੀਂ ਵੇਚਦੇ ਹਾਂ ਥੋਕ ਦੇ ਵਿੱਚ ਤੇ ਖਰੀਦਦੇ ਹਾਂ ਪਰਚੂਨ ਦੇ ਵਿੱਚ। ਜਦੋਂ ਅਸੀਂ ਥੋਕ ਦੇ ਵਿੱਚ ਵੇਚਦੇ ਹਾਂ, ਉਦੋਂ ਸਾਡਾ ਮੁੱਲ ਕੋਈ ਲਾਉਂਦਾ ਹੈ, ਸਾਡੀ ਅਨਾਜ ਦਾ, ਸਾਡੀ ਪੈਦਾਵਾਰ ਦਾ ਮੁੱਲ ਕੋਈ ਲਾਉਂਦਾ ਹੈ ਵੀ ਆਹ ਰੇਟ ਹੈ, ਉਹ ਆਹ ਰੇਟ ਦੇਣਾ ਹੈ ਕੁਆਂਟਲ ਦਾ। ਥੋਕ 'ਚ ਵੇਚਣ ਵਾਲੇ ਜਦੋਂ ਪਰਚੂਨ 'ਚ ਖਰੀਦਣ ਜਾਂਦੇ ਆ, ਉਦੋਂ ਫਿਰ ਉਹ ਪਰਚੂਨ ਵਾਲਾ ਆਪਦਾ ਰੇਟ ਲਾਉਂਦਾ ਹੈ ਬਈ 120 ਰੁਪਏ ਕਿਲੋ ਲਾਊਂਗਾ, ਲੈ ਕੇ ਜਾਣੀ ਹੈ ਲੈ ਜਾ, ਨਹੀਂ ਜਾਣਾ ਨਾ ਲੈ। ਜਾਣੀ ਇਸ ਕਰਕੇ ਦੋਏ ਪਾਸੇ ਸਾਡੀ ਲੁੱਟ ਹੋ ਰਹੀ ਹੈ, ਵੇਚਣ ਵੇਲੇ ਵੀ ਸਾਡੀ ਲੁੱਟ ਹੁੰਦੀ ਹੈ ਤੇ ਖਰੀਦਣ ਵੇਲੇ ਵੀ ਸਾਡੀ ਲੁੱਟ ਹੁੰਦੀ ਹੈ। ਇਹ ਨੀਤੀਆਂ ਪਾਲਿਸੀਆਂ ਦੇ ਵਿੱਚ ਇਸ ਕਰਕੇ ਬਦਲਾਅ ਦੀ ਲੋੜ ਹੈ। ਸਾਡੀਆਂ ਜਿਣਸਾਂ ਦੇ ਮੁੱਲ ਕੋਈ ਤੈਅ ਕਰਦਾ ਹੈ ਤੇ ਜਦ ਤੋਂ ਅਸੀਂ ਖਰੀਦਦੇ ਹਾਂ, ਉਹਨਾਂ ਦੇ ਆਪਦੇ ਮੁੱਲ ਹੁੰਦੇ ਆ। ਆਹ ਤੁਹਾਡੀਆਂ ਜੇਬਾਂ ਦੇ ਵਿੱਚ ਮੋਬਾਈਲ ਹੈ, 5000 ਦਾ ਤਿਆਰ ਕਰ ਲੇ ਕੋਈ ਕੰਪਨੀ, 50,000 ਚ ਵੇਚ ਲੇ, ਕੋਈ ਪਾਬੰਦੀ ਨਹੀਂ, ਖੁੱਲ੍ਹੀਆਂ ਛੋਟਾਂ ਸਰਕਾਰਾਂ ਵੱਲੋਂ, ਜਿੰਨੀ ਲੁੱਟ ਹੁੰਦੀ ਹੈ ਕਰ ਲੇ। ਉਹ ਕੀਤੀ ਹੋਈ ਲੁੱਟ ਦੇ ਵਿੱਚੋਂ ਹਿੱਸਾ ਬਣਾਉਂਦੇ ਆ ਰਾਜ ਕਰਨ ਵਾਲੇ ਲੋਕ। ਕੰਪਨੀਆਂ ਨੂੰ ਖੁੱਲ੍ਹੀਆਂ ਛੋਟਾਂ ਦੇ ਕੇ ਰੱਖੀਆਂ, 5000 ਦਾ ਲੋਹਾ ਲਾ ਕੇ 50,000 ਚ ਵੇਚ ਲੇ, ਜਿੰਨੀ ਮਰਜ਼ੀ ਲੁੱਟ ਕਰੀ ਜਾਵੇ, ਤੇ ਸਾਡੀਆਂ ਜਿਣਸਾਂ ਦੇ ਘੱਟੋ ਘੱਟ ਸਮਰਥਨ ਮੁੱਲ ਜਾਮ ਕਰਕੇ ਰੱਖੇ ਐ।
ਜਿਹਦੇ ਕਰਕੇ ਸਾਡੀਆਂ ਲਾਗਤਾਂ ਵਧੀਆਂ, ਸਾਡੇ ਮੁਨਾਫੇ ਸੁੰਗੜੇ ਹੈ। ਆਪਾਂ ਸਿੱਧੇ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਸਰਕਾਰ ਨੇ ਨੀਤੀਆਂ ਪਾਲਿਸੀਆਂ ਦੇ ਤਹਿਤ ਕਰਜ਼ੇ ਦੇ ਨਾਲ ਸਾਡੀਆਂ ਜੇਬਾਂ ਭਰੀਆਂ ਨੇ, ਭਰੀਆਂ ਭਰਾਵੋ, ਸੱਚਾਈ ਹੈ। ਇਸ ਕਰਕੇ ਮੰਗ ਖੜੀ ਹੋਈ ਹੈ ਕਿ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰੋ। ਰਾਜ ਕਰਨ ਵਾਲੇ ਲੋਕ ਮੰਗਦੇ ਆ, ਹਰ 5 ਸਾਲ ਬਾਅਦ ਇਹ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਪਾਉਂਦੇ ਆ ਕਿ ਸਾਡੀ ਸਰਕਾਰ ਬਣਾ ਦਿਓ, ਅਸੀਂ ਕਰਜ਼ਾ ਮੁਕਤ ਕਰਾਂਗੇ ਕਿਸਾਨਾਂ ਮਜ਼ਦੂਰਾਂ ਨੂੰ। ਆਹੀ ਮੋਦੀ ਸਾਹਿਬ 2014 ਦੇ ਵਿੱਚ ਤੁਸੀਂ ਸੁਣਿਆ, ਵੀਡੀਓ ਪਈਆਂ ਹੁਣ ਵੀ, ਪਹਿਲਾ ਕੰਮ ਹੋਊਗਾ ਕਹਿੰਦਾ ਸਾਡਾ ਪਹਿਲੇ ਸੈਸ਼ਨ ਦੇ ਵਿੱਚ ਪਹਿਲਾ ਕੰਮ ਕਿਸਾਨੋਂ ਮਜ਼ਦੂਰੋਂ ਦਾ ਕਰਜ਼ਾ ਸਮਾਪਤੀ ਹੋਗਾ। ਜਾਣੀ ਅੱਜ ਭਰਾਵੋ 2024 ਚ ਬੇਸ਼ੱਕ ਇਹਦੇ ਹੰਕਾਰ ਤੋੜਤਾ, ਤੁਹਾਡੇ ਸੰਘਰਸ਼ਾਂ ਨੇ ਤੋੜਿਆ, ਵੱਡੀ ਪੱਧਰ ਤੇ ਨਮੋਸ਼ੀ ਝੱਲਣੀ ਪਈ ਹੈ ਬੀਜੇਪੀ ਸਰਕਾਰ ਨੂੰ। ਹੁਣ ਉਹ ਸਮਰੱਥਾ ਨਹੀਂ ਰਹੀ ਵੀ ਸਾਡੇ ਆ ਸੰਘਰਸ਼ਾਂ ਦੇ ਉੱਤੇ ਵਾਰ ਕਰਦੇ ਸਰਕਾਰ, ਬੀਜੇਪੀ ਦੀ ਸਰਕਾਰ। ਘੁੱਟਿਆ ਹੋਇਆ ਸੱਪ ਹੈ। ਇਸ ਕਰਕੇ ਹੁਣ ਲੋੜ ਹੈ ਜਿੱਥੇ ਅਸੀਂ ਝੋਨੇ ਦੀ ਫਸਲ ਵੀ ਲਾਉਣੀ ਹੈ, ਉਹਦੇ ਨਾਲ ਦੀ ਨਾਲ ਸਾਡੇ ਆ ਮੋਰਚਿਆਂ ਤੇ ਨਿਗਰਾਨੀ ਰੱਖੀਏ। ਸਾਡੇ ਦਿਲ ਤੇ ਦਿਮਾਗ ਸਾਡੇ ਮੋਰਚਿਆਂ ਦੇ ਵਿੱਚ ਹੋਣ, ਅਸੀਂ ਇੱਥੇ ਵੀ ਹਾਜ਼ਰੀ ਭਰੀਏ ਦਿਮਾਗੀ ਤੌਰ ਤੇ, ਬੇਸ਼ੱਕ ਖੇਤਾਂ ਦੇ ਵਿੱਚ ਕੰਮ ਕਰਦੇ ਹੋਈਏ ਤੇ ਸਾਡਾ ਦਿਮਾਗ ਇਹ ਸਾਡੇ ਮੋਰਚਿਆਂ 'ਚ ਹੋਵੇ। ਸਾਡੀਆਂ ਮਾਤਾਵਾਂ ਭੈਣਾਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਿਆ ਕਰਨਗੀਆਂ ਹੁਣ ਭੈਣਾਂ ਨੇ ਤੇ ਮੋਰਚੇ ਆਪਣੇ ਚੱਲਣੇ ਆ। ਦੱਸ ਦੇਣਾ ਚਾਹੁੰਦੇ ਆ ਕੇਂਦਰ ਦੀ ਸਰਕਾਰ ਨੂੰ ਕਿ ਇਹ ਮੋਰਚੇ ਸਮਾਪਤ ਨਹੀਂ ਹੁੰਦੇ, ਇਹ ਤਾਂ ਹੋਰ ਲਹਿਰਾਂ ਬਹਿਰਾਂ ਆਉਣੀਆਂ ਆਉਣ ਵਾਲੇ ਸਮੇਂ ਦੇ ਵਿੱਚ, ਮੋਰਚੇ ਹੋਰ ਵਧਣੇ ਫੁੱਲਣੇ ਆ। ਜਿੰਨੀ ਦੇਰ ਤੱਕ ਸਾਡੀਆਂ ਹੱਕੀ ਤੇ ਵਾਜਬ ਮੰਗਾਂ, ਪ੍ਰਵਾਨ ਕੀਤੀਆਂ ਮੰਗਾਂ ਸਿਰੇ ਨਹੀਂ ਲਾਉਂਦੇ ਤੇ ਸਾਡੇ ਸੰਘਰਸ਼ ਦਾ ਮੂੰਹ ਸਿਰਾ ਨਹੀਂ ਕੋਈ ਬਣਾਉਂਦੀ ਸਰਕਾਰ, ਉਨੀ ਦੇਰ ਤੱਕ ਇਹ ਸੰਘਰਸ਼ ਕਦੇ ਵੀ ਸਮਾਪਤ ਨਹੀਂ ਹੋਣਗੇ। ਇਹ ਸੰਘਰਸ਼ ਚੱਲਦੇ ਰਹਿਣੇ ਆ। ਸੰਘਰਸ਼ ਨੂੰ ਚੱਲਦਾ ਰੱਖਣ ਵਾਸਤੇ ਤੁਹਾਡੇ ਸਾਰਿਆਂ ਦੇ ਵੱਡੇ ਸਹਿਯੋਗ ਦੀ ਲੋੜ ਹੈ। ਇਸ ਕਰਕੇ ਭਰਾਵੋ ਅਸੀਂ ਤਹੱਈਆ ਕਰਕੇ ਚੱਲੀਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਕੰਮ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਇਸੇ ਤਰ੍ਹਾਂ ਮੋਰਚਿਆਂ ਵਿੱਚ ਹਾਜ਼ਰੀ ਭਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਇੰਨੀ ਅੱਤ ਦੀ ਗਰਮੀ ਦੇ ਵਿੱਚ ਹਰ ਰੋਜ਼ ਮੋਰਚਿਆਂ ਦੇ ਵਿੱਚ ਹਾਜ਼ਰੀ ਭਰਦੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।